ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਦਰਸ਼ਕਾਂ ਦਾ ਆਪਣੇ YouTube channel Ardaas TV channel ਉੱਪਰ ਸਵਾਗਤ ਹੈ। ਅੱਜ ਦੀ ਵੀਡੀਓ, ਜਦੋਂ ਆਪਾਂ ਤਲਵੰਡੀ ਭਾਈ ਤੋਂ ਮੋਗੇ ਵਾਲੀ ਸਾਈਡ ਨੂੰ ਜਾਈਏ ਤੇ ਰਸਤੇ ਦੇ ਵਿੱਚ ਪਿੰਡ ਦਾਰਾਪੁਰ ਪੈਂਦਾ ਹੈ। ਦਾਰਾਪੁਰ ਪਿੰਡ ਦੇ ਵਿੱਚ ਆਪਣਾ ਗੁਰਸਿੱਖ ਵੀਰ ਭਾਈ ਹਰਜਿੰਦਰ ਸਿੰਘ, ਜੋ ਕਿ ਜਪਾਨੀ ਸ਼ੀਟ ਦੀਆਂ ਚੰਗਾਠਾਂ ਬਣਾਉਣ ਦਾ ਕੰਮ ਕਰਦਾ ਹੈ। ਬਹੁਤ ਹੀ ਸਾਫ ਸੁਥਰਾ ਤੇ ਵਧੀਆ ਕੰਮ ਕਰਦਾ ਹੈ ਵੀਰ। ਇਮਾਨਦਾਰੀ ਦੇ ਨਾਲ ਜਾਇਜ਼ ਰੇਟ ਦੇ ਉੱਪਰ ਚੰਗਾਠਾਂ ਬਣਾਈਆਂ ਜਾਂਦੀਆਂ ਹਨ। ਜੋ ਵੀ ਵੀਰ ਦੇ ਨਾਲ ਸਮਾਨ ਦੀ ਗੱਲ ਕੀਤੀ ਜਾਂਦੀ ਹੈ, ਉਹੀ ਸਮਾਨ ਲਗਾ ਕੇ ਵਧੀਆ ਤਰੀਕੇ ਦੇ ਨਾਲ ਵਧੀਆ ਸਾਫ ਸੁਥਰੀਆਂ ਚੰਗਾਠਾਂ ਤਿਆਰ ਕੀਤੀਆਂ ਜਾਂਦੀਆਂ ਹਨ। ਜਾਇਜ਼ ਰੇਟ ਦੇ ਉੱਪਰ ਤਿਆਰ ਕੀਤੀਆਂ ਜਾਂਦੀਆਂ। ਜਿਸ ਵੀ ਸੰਗਤਾਂ ਨੂੰ ਲੋੜ ਹੋਵੇ, ਉਹ ਇਸ ਗੁਰਸਿੱਖ ਵੀਰ ਦੇ ਨਾਲ ਸੰਪਰਕ ਕਰ ਸਕਦੇ ਹਨ। ਸਰਬੱਤ ਸੰਗਤਾਂ ਦਾ ਧੰਨਵਾਦ ਹੋਵੇਗਾ ਉਸ ਵੀਰ ਦੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।